ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਇੱਕ ਸੌ ਸੱਠ ਤੇ ਇੱਕ ਸੌ ਇਕਾਹਠ ਤੇ ਸਵਾਏਵਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਦੀ ਬਾਣੀ ਰਾਗ ਗੌੜੀ ਗੁਆਰੇਰੀ ਵਿੱਚ ਚੱਲ ਰਹੀ ਹੈ ਜੀ। ਹਾਂਜੀ, ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਸਾਂਝ ਪਾਈਏ ਜੀ। ਗੌੜੀ ਗੁਆਰੇਰੀ ਮਹੱਲਾ ਤੀਜਾ। ਤੂੰ ਅਕਥ ਕਿਉ ਕਥਿਆ ਜਾਹੇ, ਗੁਰ ਸ਼ਬਦ ਮਾਰਨ ਮਨ ਮਾਹੇ ਸਮਾਹੇ। ਤੇਰੇ ਗੁਣ ਅਨੇਕ ਕੀਮਤ ਨਹਿ ਪਾਹੇ, ਜਿਸ ਕੀ ਬਾਣੀ ਤਿਸ ਮਾਹੇ ਸਮਾਣੀ। ਤੇਰੀ ਅਕਥ ਕਥਾ ਗੁਰ ਸ਼ਬਦ ਵਖਾਣੀ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ, ਹੇ ਪਰਮਾਤਮਾ, ਕਹਿੰਦੇ ਤੂੰ ਅਕਥ ਹੈ, ਤੇਰਾ ਸਰੂਪ ਬਿਆਨ ਨਹੀਂ ਕੀਤਾ ਜਾ ਸਕਦਾ, ਤੇਰੇ ਬਾਰੇ ਅਸੀਂ ਜਾਣ ਨਹੀਂ ਸਕਦੇ। ਕਹਿੰਦੇ ਪੂਰੀ ਤਰ੍ਹਾਂ ਤੇਰੇ ਬਾਰੇ ਜਾਣਿਆ ਨਹੀਂ ਜਾ ਸਕਦਾ ਪਰਮਾਤਮਾ ਜੀ। ਕਹਿੰਦੇ ਜੇ ਗੁਰੂ ਦੇ ਸ਼ਬਦ ਦੇ ਨਾਲ ਜੀਵ ਦਾ ਮਨ ਮਰ ਜਾਏ, ਆਪਣਾ ਮਨ ਜੀਵ ਦਾ ਕਾਬੂ ਵਿੱਚ ਹੋ ਜਾਏ, ਵਸ ਵਿੱਚ ਆ ਜਾਏ, ਤਾਂ ਤੇਰੇ ਵਿੱਚ ਸਮਾਈ ਹੋ ਸਕਦੀ ਆ। ਤੇਰੇ ਕਹਿੰਦੇ ਗੁਣ ਬੇਅੰਤ ਨੇ, ਤੇਰੀ ਕੀਮਤ ਨਹੀਂ ਪਾਈ ਜਾ ਸਕਦੀ। ਤੇਰੀ ਸਿਫਤ ਸਲਾਹ ਜੀਵ ਕਰਦੇ ਨੇ, ਪਰ ਉਹ ਤੇਰੇ ਗੁਣਾਂ ਦੀ ਸਿਫਤ ਸਲਾਹ ਕਰਦੇ ਨੇ, ਨਾ ਕਿ ਤੇਰੀ ਕੀਮਤ ਪਾਉਣ ਲਈ। ਤੇਰੀ ਕੀਮਤ ਪਾਈ ਨਹੀਂ ਜਾ ਸਕਦੀ। ਕਹਿੰਦੇ ਜਿਸ ਵਾਹਿਗੁਰੂ ਜੀ ਦੀ ਇਹ ਬਾਣੀ ਆ, ਉਸ ਵਾਹਿਗੁਰੂ ਜੀ ਵਿੱਚ ਇਹ ਬਾਣੀ ਜੀਵ ਦੀ ਸਮਾਈ ਕਰਾ ਦਿੰਦੀ ਆ। ਕਹਿੰਦੇ ਤੇਰੀ ਜਿਹੜੀ ਅਕਥ ਕਥਾ, ਤੇਰਾ ਸਰੂਪ ਬਿਆਨ ਨਹੀਂ ਕੀਤਾ ਜਾ ਸਕਦਾ, ਪਰ ਗੁਰੂ ਦੇ ਸ਼ਬਦ ਦੇ ਰਾਹੀਂ ਤੇਰੇ ਗੁਣਾਂ ਦਾ ਜੀਵ ਵਖਿਆਨ ਕਰਦੇ ਨੇ। ਜਹ ਸਤਿਗੁਰ ਤਹ ਸਤ ਸੰਗਤ ਬਣਾਈ। ਜਿੱਥੇ ਕਹਿੰਦੇ ਸਤਿਗੁਰ ਨੇ, ਉੱਥੇ ਸਤਸੰਗ ਬਣ ਜਾਂਦਾ।
ਉੱਥੇ ਜੀਵਾਂ ਦਾ ਸਤਸੰਗ ਬਣ ਜਾਂਦਾ। ਜਹ ਸਤਿਗੁਰ ਸਹਜੇ ਹਰ ਗੁਣ ਗਾਈ। ਕਹਿੰਦੇ ਜਿਸ ਜੀਵ ਨੂੰ ਕਹਿੰਦੇ ਸਤਿਗੁਰ ਦੇ ਨਾਲ ਪ੍ਰੇਮ ਹੋ ਜਾਂਦਾ, ਉਹ ਜੀਵ ਪਰਮਾਤਮਾ ਦੇ ਗੁਣਾਂ ਨੂੰ ਗਾਉਂਦੇ ਨੇ। ਜਹ ਸਤਿਗੁਰ ਤਹਾਂ ਹਉਮੈ ਸ਼ਬਦ ਜਲਾਈ। ਜਿਸ ਜੀਵ ਨੂੰ ਕਹਿੰਦੇ ਸਤਿਗੁਰ ਦੇ ਨਾਲ ਪ੍ਰੇਮ ਹੋ ਗਿਆ, ਜੋ ਸਤਿਗੁਰ ਦੀ ਸਿੱਖਿਆ ਤੇ ਚੱਲਦਾ, ਉਸ ਜੀਵ ਦੇ ਅੰਦਰੋਂ ਸ਼ਬਦ ਦੇ ਨਾਲ ਹਉਮੈ ਖਤਮ ਹੋ ਜਾਂਦੀ ਆ। ਗੁਰਮੁਖ ਸੇਵਾ ਮਹਿਲੀ ਥਾਉ ਪਾਏ, ਗੁਰਮੁਖ ਅੰਤਰ ਹਰ ਨਾਮ ਵਸਾਏ। ਕਹਿੰਦੇ ਗੁਰਮੁਖ ਸੇਵਾ ਮਹਿਲੀ ਥਾਉ ਪਾਏ, ਜੋ ਜੀਵ ਗੁਰੂ ਦੇ ਸਨਮੁਖ ਹੋ ਕੇ ਸੇਵਾ ਭਗਤੀ ਕਰਦੇ ਨੇ, ਉਹ ਪਰਮਾਤਮਾ ਦੀ ਹਜ਼ੂਰੀ ਪਾ ਲੈਂਦੇ ਨੇ, ਪਰਮਾਤਮਾ ਨੂੰ ਅੰਗ ਸੰਗ ਜਾਣ ਲੈਂਦੇ ਨੇ। ਗੁਰਮੁਖ ਅੰਤਰ ਹਰ ਨਾਮ ਵਸਾਏ, ਜੋ ਗੁਰੂ ਦੇ ਸਨਮੁਖ ਰਹਿੰਦੇ ਨੇ ਉਹ ਆਪਣੇ ਅੰਦਰ ਵਾਹਿਗੁਰੂ ਜੀ ਦਾ ਨਾਮ ਵਸਾ ਲੈਂਦੇ ਨੇ। ਗੁਰਮੁਖ ਭਗਤ ਹਰ ਨਾਮ ਸਮਾਏ, ਜੋ ਗੁਰੂ ਦੇ ਸਨਮੁਖ ਰਹਿ ਕੇ ਭਗਤੀ ਕਰਦੇ ਨੇ ਉਹ ਹਰੀ ਦੇ ਨਾਮ ਵਿੱਚ ਸਮਾਏ ਰਹਿੰਦੇ ਨੇ। ਆਪੇ ਦਾਤ ਕਰੇ ਦਾਤਾਰ, ਪੂਰੇ ਸਤਿਗੁਰ ਸਿਉ ਲੱਗੈ ਪਿਆਰ। ਨਾਨਕ ਨਾਮ ਰਤੇ ਤਿਨ ਕੋ ਜੈਕਾਰ। ਕਹਿੰਦੇ ਉਹ ਦਾਤਾ, ਦਾਤਾਂ ਕਰਨ ਵਾਲਾ ਆਪ ਹੀ ਦਾਤ ਦਿੰਦਾ ਕਿ ਜੀਵ ਦਾ ਪਿਆਰ ਸਤਿਗੁਰ ਦੇ ਨਾਲ ਪੈ ਜਾਂਦਾ, ਸਤਿਗੁਰ ਦੀ ਸ਼ਰਨ ਜੀਵ ਪੈ ਜਾਂਦਾ। ਨਾਨਕ ਜੀ ਕਹਿੰਦੇ ਨੇ ਵੀ ਜਿਹੜੇ ਜੀਵ ਵਾਹਿਗੁਰੂ ਜੀ ਦੇ ਨਾਮ ਵਿੱਚ ਰਤੇ ਹੋਏ ਨੇ, ਕਹਿੰਦੇ ਉਹਨਾਂ ਨੂੰ ਸਦਾ ਹੀ ਨਮਸਕਾਰ ਹੈ, ਉਹਨਾਂ ਦੀ ਸਦਾ ਹੀ ਜੈਕਾਰ ਹੈ। ਗੌੜੀ ਗੁਆਰੇਰੀ ਮਹੱਲਾ ਤੀਜਾ। ਏਕਸ ਤੇ ਸਭ ਰੂਪ ਹੈ ਰੰਗਾ, ਪੌਣ ਪਾਣੀ ਬੈਸੰਤਰ ਸਭ ਸਹਿਲੰਗਾ। ਭਿੰਨ ਭਿੰਨ ਵੇਖੈ ਹਰ ਪ੍ਰਭ ਰੰਗਾ, ਏਕ ਅਚਰਜ ਏਕੋ ਹੈ ਸੋਈ। ਗੁਰਮੁਖ ਵਿਚਾਰੇ ਵਿਰਲਾ ਕੋਈ। ਰਹਾਉ।
ਕਹਿੰਦੇ ਉਹ ਪਰਮਾਤਮਾ ਆਪ ਤਾਂ ਇੱਕ ਆ ਕਹਿੰਦੇ, ਪਰ ਉਸਨੇ ਆਪ ਤੋਂ ਕਹਿੰਦੇ ਅਲੱਗ-ਅਲੱਗ ਰੂਪਾਂ ਦੇ ਰੰਗਾਂ ਦੇ ਜੀਵ ਪੈਦਾ ਕੀਤੇ ਨੇ। ਕਹਿੰਦੇ ਇਹ ਪੌਣ, ਹਵਾ, ਪਾਣੀ, ਬੈਸੰਤਰ, ਅੱਗ, ਕਹਿੰਦੇ ਇਹ ਸਾਰੇ ਜੀਵਾਂ ਦੇ ਵਿੱਚ ਕਹਿੰਦੇ ਇਹ ਕਹਿੰਦੇ ਜਿਹੜੇ ਅਲੱਗ-ਅਲੱਗ ਤੱਤ ਨੇ, ਇਹਨਾਂ ਦੇ ਨਾਲ ਜੀਵਾਂ ਨੂੰ ਜੋੜਿਆ ਹੋਇਆ ਹੈ। ਕਹਿੰਦੇ ਵਾਹਿਗੁਰੂ ਜੀ ਕਹਿੰਦੇ ਆਪਦੇ ਜੋ ਪੈਦਾ ਕੀਤੀ ਆ ਭਿੰਨ ਭਿੰਨ ਰੂਪਾਂ ਰੰਗਾਂ ਦੀ ਕਹਿੰਦੇ ਸ੍ਰਿਸ਼ਟੀ, ਆਪ ਹੀ ਉਹਦੀ ਸੰਭਾਲ ਵੀ ਕਰਦਾ ਹੈ। ਕਹਿੰਦੇ ਅਚਰਜ ਤਾਂ ਇਹ ਆ ਕਿ ਉਹ ਇੱਕ ਆ ਤੇ ਕਿਸ ਤਰ੍ਹਾਂ ਉਹਨੇ ਆਪਣੇ ਤੋਂ ਅਲੱਗ-ਅਲੱਗ ਤਰ੍ਹਾਂ ਦੇ ਜੀਵ ਪੈਦਾ ਕੀਤੇ ਨੇ। ਕਹਿੰਦੇ ਗੁਰੂ ਦੇ ਸਨਮੁਖ ਰਹਿ ਕੇ ਕੋਈ ਵਿਰਲਾ ਹੀ ਕਹਿੰਦੇ ਉਹ ਵਾਹਿਗੁਰੂ ਜੀ ਦੇ ਗੁਣਾਂ ਦੀ ਵਿਚਾਰ ਕਰਦਾ। ਵਾਹਿਗੁਰੂ ਜੀ, ਵਾਹਿਗੁਰੂ। ਸਹਿਜ ਭਵੈ ਪ੍ਰਭ ਸਭਨੀ ਥਾਈ, ਕਹਾਂ ਗੁਪਤ ਪ੍ਰਗਟ ਪ੍ਰਭ ਬਣਤ ਬਣਾਈ। ਕਹਿੰਦੇ ਉਹ ਵਾਹਿਗੁਰੂ ਜੀ ਆਤਮਿਕ ਅਡੋਲਤਾ ਦੇ ਵਿੱਚ ਸਹਿਜ ਵਿੱਚ ਹੀ ਕਹਿੰਦੇ ਸਾਈ ਸਾਰੀ ਥਾਈਂ ਵਿਚਰ ਰਿਹਾ ਹੈ। ਕਿਤੇ ਕਹਿੰਦੇ ਉਹ ਗੁਪਤ ਰੂਪ ਵਿੱਚ ਹੈ, ਕਿਤੇ ਉਹ ਪ੍ਰਗਟ ਰੂਪ ਵਿੱਚ ਹੈ। ਸਾਰੀ ਕਹਿੰਦੇ ਜਿਹੜੀ ਇਹ ਬਣਤ ਹੈਗੀ ਆ ਸ੍ਰਿਸ਼ਟੀ ਦੀ, ਉਹ ਪਰਮਾਤਮਾ ਨੇ ਇਸ ਤਰ੍ਹਾਂ ਹੀ ਬਣਾਈ ਹੈ, ਗੁਪਤ ਕਿਤੇ ਪ੍ਰਗਟ। ਆਪੇ ਸੁੱਤਿਆਂ ਦੇ ਜਗਾਈ। ਕਹਿੰਦੇ ਆਪ ਹੀ ਫਿਰ ਕਈ ਜੀਵਾਂ ਨੂੰ ਮਾਇਆ ਦੀ ਨੀਂਦ ਵਿੱਚੋਂ ਜਗਾ ਵੀ ਦਿੰਦਾ। ਵਾਹਿਗੁਰੂ ਜੀ। ਤਿਸ ਕੀ ਕੀਮਤ ਕਿਨੈ ਨਾ ਹੋਈ, ਕਹਿ ਕਹਿ ਕਥਨ ਕਹੇ ਸਭ ਕੋਈ। ਕਹਿੰਦੇ ਕਹਿਣ ਵਾਲੇ ਕਥਾ ਤਾਂ ਕਰਦੇ ਨੇ ਸਾਰੇ ਪਰਮਾਤਮਾ ਬਾਰੇ, ਪਰ ਪਰਮਾਤਮਾ ਦੀ ਕਹਿੰਦੇ ਕੀਮਤ ਕਿਸੇ ਨੂੰ ਪ੍ਰਤੀਤ ਨਹੀਂ ਹੋਈ। ਪਰਮਾਤਮਾ ਦੀ ਕੀਮਤ ਕੋਈ ਪਾ ਨਹੀਂ ਸਕਿਆ ਕਿ ਉਹ ਕਿੰਨਾ ਵੱਡਾ, ਉਹਦੀ ਗਹਿਰਾਈ ਕੀ ਆ। ਗੁਰ ਸ਼ਬਦ ਸਮਾਵੈ ਬੂਝੈ ਹਰ ਸੋਈ, ਸੁਣ ਸੁਣ ਵੇਖੈ ਸ਼ਬਦ ਮਿਲਾਏ, ਵੱਡੀ ਵਡਿਆਈ ਗੁਰ ਸੇਵਾ ਤੇ ਪਾਏ। ਨਾਨਕ ਨਾਮ ਰਤੇ ਹਰ ਨਾਮ ਸਮਾਏ। ਕਹਿੰਦੇ ਗੁਰੂ ਦੇ ਸ਼ਬਦ ਦੇ ਨਾਲ, ਜੋ ਕਹਿੰਦੇ ਗੁਰੂ ਦੇ ਸ਼ਬਦ ਦੇ ਨਾਲ ਵਾਹਿਗੁਰੂ ਦੇ ਵਿੱਚ ਜਿਹਦੀ ਸਮਾਈ ਹੋ ਜਾਂਦੀ ਆ, ਫਿਰ ਉਹਦੀ ਵਾਹਿਗੁਰੂ ਜੀ ਦੇ ਨਾਲ ਜਾਣ ਪਹਿਚਾਣ ਹੋ ਜਾਂਦੀ ਆ।
ਸੁਣ ਸੁਣ ਵੇਖੈ ਸ਼ਬਦ ਮਿਲਾਏ। ਕਹਿੰਦੇ ਜੀਵਾਂ ਦੀ ਜਿਹੜੀ ਅਰਜ਼ੋਈ ਆ ਜੋ ਕਰਦੇ ਨੇ ਜੀਵ, ਪਰਮਾਤਮਾ ਨੂੰ ਮਿਲਣ ਦੀ ਤਾਂਘ ਆ ਜਿਹੜੀ ਪ੍ਰਗਟ ਕਰਦੇ ਨੇ, ਕਹਿੰਦੇ ਪਰਮਾਤਮਾ ਉਹਨਾਂ ਦੀ ਅਰਜ਼ੋਈ ਸੁਣ ਕੇ ਗੁਰੂ ਦੇ ਸ਼ਬਦ ਦੇ ਰਾਹੀਂ ਉਹਨਾਂ ਨੂੰ ਆਪਣੇ ਨਾਲ ਮਿਲਾ ਲੈਂਦਾ ਹੈ। ਕਹਿੰਦੇ ਜਿਹੜੇ ਜੀਵ ਗੁਰੂ ਦੀ ਸਿੱਖਿਆ ਤੇ ਚੱਲ ਕੇ ਉਸ ਪਰਮਾਤਮਾ ਦੀ ਭਗਤੀ ਕਰਦੇ ਨੇ, ਉਹਨਾਂ ਨੂੰ ਵੱਡੀ ਵਡਿਆਈ ਮਿਲਦੀ ਆ। ਨਾਨਕ ਜੀ ਕਹਿੰਦੇ ਨੇ ਜੋ ਵਾਹਿਗੁਰੂ ਜੀ ਦੇ ਨਾਮ ਰੰਗ ਵਿੱਚ ਰੰਗੇ ਹੁੰਦੇ ਨੇ, ਨਾਮ ਵਿੱਚ ਰੰਗਿਆਂ ਹੋਇਆਂ ਦੀ ਹੀ ਫਿਰ ਵਾਹਿਗੁਰੂ ਜੀ ਦੇ ਵਿੱਚ ਸਮਾਈ ਹੁੰਦੀ ਆ, ਲੀਨਤਾ ਹੁੰਦੀ ਆ। ਗਉੜੀ ਗੁਆਰੇਰੀ ਮਹੱਲਾ ਤੀਜਾ। ਮਨਮੁਖ ਸੂਤਾ ਮਾਇਆ ਮੋਹਿ ਪਿਆਰ, ਗੁਰਮੁਖ ਜਾਗੈ ਗੁਣ ਗਿਆਨ ਵਿਚਾਰ। ਸੇ ਜਨ ਜਾਗੇ ਜਿਨ ਨਾਮ ਪਿਆਰ। ਪਾਤਸ਼ਾਹ ਕਹਿੰਦੇ ਨੇ ਜਿਹੜੇ ਮਨ ਦੇ ਪਿੱਛੇ ਚੱਲਣ ਵਾਲੇ ਨੇ, ਉਹ ਕਹਿੰਦੇ ਮਾਇਆ ਦੇ ਪਿਆਰ ਦੇ ਵਿੱਚ ਗਲਤਾਨ ਰਹਿੰਦੇ ਨੇ, ਫਿਰ ਉਹ ਵਾਹਿਗੁਰੂ ਜੀ ਦੇ ਪਿਆਰ ਵੱਲੋਂ ਪਾਸੇ ਰਹਿੰਦੇ ਨੇ। ਪਰ ਜਿਹੜੇ ਗੁਰੂ ਦੇ ਸਨਮੁਖ ਰਹਿੰਦੇ ਨੇ, ਉਹ ਕਹਿੰਦੇ ਮਾਇਆ ਦੀ ਨੀਂਦ ਵਿੱਚੋਂ ਜਾਗਦੇ ਨੇ ਤੇ ਵਾਹਿਗੁਰੂ ਜੀ ਦੇ ਗੁਣਾਂ ਦਾ ਵਿਚਾਰ ਕਰਦੇ ਨੇ, ਗੁਣਾਂ ਦਾ ਗਾਇਨ ਕਰਦੇ ਨੇ। ਕਹਿੰਦੇ ਉਹੀ ਮਾਇਆ ਦੀ ਨੀਂਦ ਵਿੱਚੋਂ ਜਾਗਦੇ ਨੇ ਜਿਨ੍ਹਾਂ ਨੂੰ ਪਰਮਾਤਮਾ ਦੇ ਨਾਮ ਦੇ ਨਾਲ ਪਿਆਰ ਪੈ ਜਾਂਦਾ। ਸਹਜੇ ਜਾਗੈ ਸਵੇ ਨਾ ਕੋਏ, ਪੂਰੇ ਗੁਰ ਤੇ ਬੂਝੈ ਜਨ ਕੋਏ। ਰਹਾਉ। ਕਹਿੰਦੇ ਜਿਹੜੇ ਜੀਵ ਮਾਇਆ ਦੀ ਨੀਂਦ ਚੋਂ ਜਾਗਦੇ ਨੇ ਤੇ ਆਤਮਿਕ ਅਡੋਲਤਾ ਵਿੱਚ ਆ ਜਾਂਦੇ ਨੇ, ਕਹਿੰਦੇ ਉਹ ਨਹੀਂ ਫਿਰ ਮਾਇਆ ਦੀ ਨੀਂਦ ਵਿੱਚ ਸੌਂਦੇ ਤੇ ਕਹਿੰਦੇ ਫਿਰ ਉਹ ਗੁਰੂ ਦੀ ਸ਼ਰਨ ਵਿੱਚ ਆਉਂਦੇ ਨੇ ਤੇ ਗੁਰੂ ਦੀ ਸ਼ਰਨ ਵਿੱਚ ਆਇਆਂ ਹੀ ਫਿਰ ਕਹਿੰਦੇ ਉਹਨਾਂ ਨੂੰ ਇਸ ਮਾਇਆ ਦੀ ਨੀਂਦ ਬਾਰੇ ਪਤਾ ਲੱਗਦਾ, ਜੀਵਨ ਦੀ ਅਸਲੀਅਤ ਦਾ ਪਤਾ ਲੱਗਦਾ। ਅਸੰਤ ਅਨਾੜੀ ਕਦੇ ਨਾ ਬੂਝੈ, ਕਥਨੀ ਕਰੇ ਤੈ ਮਾਇਆ ਨਾਲ ਲੂਝੈ। ਕਹਿੰਦੇ ਜਿਹੜੇ ਮਨਮੁਖ ਨੇ, ਜਿਨ੍ਹਾਂ ਨੂੰ ਕਹਿੰਦੇ ਜੀਵਨ ਦੀ ਅਸਲੀਅਤ ਦਾ ਨਹੀਂ ਪਤਾ, ਜੋ ਮਾਇਆ ਦੇ ਮੋਹ ਵਿੱਚ ਗਲਤਾਨ ਨੇ, ਉਹ ਕਹਿੰਦੇ ਗੱਲਾਂ ਤਾਂ ਚਾਹੇ ਕਰਦੇ ਨੇ ਮਾਇਆ ਦੀਆਂ ਕਿ ਮਾਇਆ ਚੰਗੀ ਨਹੀਂ ਗੀ, ਪਰ ਕਹਿੰਦੇ ਰਹਿੰਦੇ ਮਾਇਆ ਦੇ ਨਾਲ ਹੀ ਲੱਗੇ ਨੇ। ਤੇ ਕਹਿੰਦੇ ਉਹ ਜੀਵਨ ਦਾ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਵੀ ਅਸਲੀਅਤ ਕੀ ਆ ਤੇ ਮਾਇਆ ਕੀ ਆ।
ਅੰਧ ਅਗਿਆਨੀ ਕਦੇ ਨਾ ਸੀਜੈ, ਇਸ ਜੁਗ ਮਹਿ ਰਾਮ ਨਾਮ ਨਿਸਤਾਰਾ। ਵਿਰਲਾ ਕੋ ਪਾਏ ਗੁਰ ਸ਼ਬਦ ਵਿਚਾਰਾ। ਕਹਿੰਦੇ ਜਿਹੜੇ ਜੀਵ ਮਾਇਆ ਦੇ ਹਨੇਰੇ ਵਿੱਚ ਨੇ, ਗਿਆਨਹੀਣ ਨੇ, ਉਹ ਕਹਿੰਦੇ ਆਪਣਾ ਜੀਵਨ ਕਦੇ ਸਫਲ ਨਹੀਂ ਕਰ ਸਕਦੇ। ਕਹਿੰਦੇ ਇਸ ਯੁੱਗ ਦੇ ਵਿੱਚ ਜਿਹਨੇ ਮਾਇਆ ਤੋਂ ਮਤਲਬ ਮੁਕਤੀ ਪਾਈ ਆ, ਉਹਨੇ ਨਾਮ ਦੇ ਨਾਲ ਲੱਗ ਕੇ ਪਾਈ ਆ। ਜਿਹਨੂੰ ਨਾਮ ਦੇ ਨਾਲ ਪਿਆਰ ਪੈ ਗਿਆ, ਉਹਦੀ ਵਿਕਾਰਾਂ ਤੋਂ, ਮਾਇਆ ਤੋਂ ਖਲਾਸੀ ਹੋਈ ਆ। ਕਹਿੰਦੇ ਕੋਈ ਵਿਰਲਾ ਹੀ ਆ ਜੋ ਗੁਰੂ ਦੇ ਸ਼ਬਦ ਦੀਆਂ ਵਿਚਾਰਾਂ ਕਰਦਾ ਤੇ ਵਾਹਿਗੁਰੂ ਜੀ ਦੇ ਨਾਲ ਸਾਂਝ ਪਾਉਂਦਾ। ਆਪ ਤਰੈ ਸਗਲੇ ਕੁਲ ਉਧਾਰਾ। ਉਹ ਜੀਵ ਫਿਰ ਕਹਿੰਦੇ ਜੋ ਗੁਰੂ ਦੀ ਸ਼ਬਦ ਦੀਆਂ ਵਿਚਾਰਾਂ ਕਰਦੇ ਨੇ, ਉਹ ਆਪ ਵੀ ਤਰ ਜਾਂਦੇ ਨੇ ਇਸ ਸੰਸਾਰ ਸਮੁੰਦਰ ਵਿੱਚੋਂ ਤੇ ਆਪਣੀਆਂ ਕੁੱਲਾਂ ਦਾ ਵੀ ਉਧਾਰ ਕਰ ਲੈਂਦੇ ਨੇ, ਉਹਨਾਂ ਨੂੰ ਵੀ ਪਾਰ ਲੰਘਾ ਲੈਂਦੇ ਨੇ ਇਸ ਭਵਜਲ ਵਿੱਚੋਂ। ਇਸ ਕਲਯੁਗ ਮਹਿ ਕਰਮ ਧਰਮ ਨਾ ਕੋਈ, ਕਲੀ ਕਾ ਜਨਮ ਚੰਡਾਲ ਕੈ ਘਰ ਹੋਈ। ਨਾਨਕ ਨਾਮ ਬਿਨਾ ਕੋ ਮੁਕਤ ਨਾ ਹੋਈ। ਕਹਿੰਦੇ ਇਸ ਜਿਹੜਾ ਕਲਯੁਗ ਆ, ਕਲਯੁਗ ਕੀ ਆ? ਜੀਵ ਦਾ ਸੁਭਾਅ ਜੋ ਮਾਇਆ ਦੇ ਵਿੱਚ ਗਲਤਾਨ ਆ। ਕਹਿੰਦੇ ਕਲਯੁਗ ਦਾ ਕੋਈ ਕਰਮ ਧਰਮ ਨਹੀਂ ਹੈਗਾ। ਜਿਸ ਜੀਵ ਦੇ ਵਿੱਚ ਦਾ ਸੁਭਾਅ ਕਲਯੁਗੀ ਹੈ, ਉਹਦਾ ਫਿਰ ਕੋਈ ਕਹਿੰਦਾ ਕੋਈ ਚੰਗਾ ਕਰਮ ਜਾਂ ਕੋਈ ਚੰਗੀ ਰਹਿਣੀ ਬਹਿਣੀ ਨਹੀਂ ਰਹਿੰਦੀ। ਕਲੀ ਕਾ ਜਨਮ ਚੰਡਾਲ ਕੈ ਘਰ ਹੋਈ। ਕਹਿੰਦੇ ਜੋ ਪਹਿਲਾਂ ਹੀ ਮਨਮੁਖ ਆ ਤੇ ਉਹਦਾ ਹੀ ਕਹਿੰਦੇ ਜਿਹੜਾ ਸੁਭਾਅ ਇਸ ਤਰ੍ਹਾਂ ਦਾ ਕਲਯੁਗ ਵਾਲਾ ਬਣ ਜਾਂਦਾ ਕਿ ਉਹਦੇ ਸੁਭਾਅ ਦੇ ਚੰਗੇ ਗੁਣ ਖਤਮ ਹੋ ਜਾਂਦੇ ਨੇ। ਫਿਰ ਨਾਨਕ ਜੀ ਕਹਿੰਦੇ ਨੇ ਵੀ ਉਹਨਾਂ ਦੇ ਵੀ ਕੋਈ ਵੱਸ ਦੀ ਗੱਲ ਨਹੀਂ, ਨਾਮ ਬਿਨਾਂ ਕੋ ਮੁਕਤ ਨਾ ਹੋਈ। ਜਿਸ ਜੀਵ ਨੂੰ ਨਾਮ ਦਾ ਦਾਨ ਨਹੀਂ ਮਿਲਿਆ, ਉਹ ਫਿਰ ਵਿਕਾਰਾਂ ਵੱਲੋਂ ਮੁਕਤ ਨਹੀਂ ਹੋ ਸਕਦਾ। ਗੌੜੀ ਮਹੱਲਾ ਤੀਜਾ ਗੁਆਰੇਰੀ। ਸੱਚਾ ਅਮਰ ਸੱਚਾ ਪਾਤਸ਼ਾਹ, ਮਨ ਸਾਚੇ ਰਾਤੇ ਹਰ ਵੇ ਪਰਵਾਹ।
ਸੱਚੇ ਮਹਿਲ ਸਚ ਨਾਮ ਸਮਾਹਾ। ਸੁਣ ਮਨ ਮੇਰੇ ਸ਼ਬਦ ਵਿਚਾਰ, ਰਾਮ ਜਪੋ ਭਵਜਲ ਉਤਰੋ ਪਾਰ। ਰਹਾਉ। ਪਾਤਸ਼ਾਹ ਕਹਿੰਦੇ ਉਸ ਪਰਮਾਤਮਾ ਦਾ ਕਹਿੰਦੇ ਜਿਹੜਾ ਹੁਕਮ ਆ ਉਹ ਵੀ ਅਟੱਲ ਆ ਤੇ ਉਹ ਆਪ ਸੱਚਾ ਪਾਤਸ਼ਾਹ ਹਮੇਸ਼ਾ ਰਹਿਣ ਵਾਲਾ। ਮਨ ਸਾਚੈ ਰਾਤੇ ਹਰ ਬੇਪਰਵਾਹ। ਕਹਿੰਦੇ ਜਿਹੜੇ ਜਿਨ੍ਹਾਂ ਦੇ ਮਨ ਉਸ ਸੱਚੇ ਵਾਹਿਗੁਰੂ ਜੀ ਦੇ ਰੰਗ ਰੰਗ ਵਿੱਚ ਰੱਤੇ ਹੋਏ ਨੇ, ਉਹ ਕਹਿੰਦੇ ਉਹਦੇ ਵਾਂਗ ਹੀ ਬੇਪਰਵਾਹ ਹੋ ਜਾਂਦੇ ਨੇ, ਉਹਨਾਂ ਨੂੰ ਕਿਸੇ ਦੀ ਮੁਥਾਜੀ ਨਹੀਂ ਰਹਿੰਦੀ। ਸੱਚੈ ਮਹਿਲ ਸਚ ਨਾਮ ਸਮਾਹਾ। ਜਿਨ੍ਹਾਂ ਦੀ ਕਹਿੰਦੇ ਵਾਹਿਗੁਰੂ ਜੀ ਦੇ ਨਾਮ ਵਿੱਚ ਸਮਾਈ ਹੁੰਦੀ ਆ, ਉਹ ਹੀ ਵਾਹਿਗੁਰੂ ਜੀ ਦੇ ਸੱਚੇ ਦੇ ਮਹਿਲ ਵਿੱਚ ਪਹੁੰਚ ਸਕਦੇ ਨੇ। ਸੁਣ ਮਨ ਮੇਰੇ ਸ਼ਬਦ ਵਿਚਾਰ, ਕਹਿੰਦੇ ਮੇਰੇ ਮਨ ਗੁਰੂ ਦੇ ਸ਼ਬਦ ਦੀ ਵਿਚਾਰ ਸੁਣ। ਉਹ ਸੁਣਿਆ ਹੀ ਕਹਿੰਦੇ ਫਿਰ ਤੂੰ ਰਾਮ ਦਾ ਨਾਮ ਜਪਣ ਲੱਗਣਾ, ਵਾਹਿਗੁਰੂ ਦਾ ਨਾਮ ਜਪਣ ਲੱਗਣਾ। ਨਾਮ ਜਪਿਆਂ ਹੀ ਫਿਰ ਤੂੰ ਇਸ ਸੰਸਾਰ ਦੇ ਭਵਜਲ ਤੋਂ ਪਾਰ ਲੰਘ ਸਕੇਗਾ। ਭਰਮੇ ਆਵੈ ਭਰਮੇ ਜਾਏ, ਇਹ ਜਗ ਜਨਮਿਆ ਦੂਜੈ ਪਾਏ। ਮਨਮੁਖ ਨਾ ਚੇਤੈ ਆਵੈ ਜਾਏ। ਕਹਿੰਦੇ ਜਿਹੜਾ ਮਨਮੁਖ ਆ ਉਹ ਵਾਹਿਗੁਰੂ ਜੀ ਨੂੰ ਆਪਣੇ ਹਿਰਦੇ ਵਿੱਚ ਵਸਾਉਂਦਾ ਨਹੀਂ, ਚੇਤੇ ਨਹੀਂ ਕਰਦਾ ਤੇ ਮਾਇਆ ਦੇ ਭਰਮ ਦੇ ਵਿੱਚ ਹਮੇਸ਼ਾ ਭਟਕਿਆ ਰਹਿੰਦਾ। ਇਸ ਕਾਰਨ ਕਹਿੰਦੇ ਜਗਤ ਦੇ ਵਿੱਚ ਦੁਨੀਆ ਦਾ ਜਿਹੜਾ ਜੰਮਣ ਮਰਨ ਦਾ ਚੱਕਰ ਆ ਉਹ ਇਹਦੇ ਕਰਕੇ ਹੀ ਪਿਆ ਹੋਇਆ, ਜੋ ਜੀਵ ਮਾਇਆ ਵਿੱਚ ਭਟਕੇ ਹੋਏ ਨੇ ਤੇ ਵਾਹਿਗੁਰੂ ਜੀ ਦਾ ਨਾਮ ਨਹੀਂ ਮਨ 'ਚ ਵਸਾਉਂਦੇ, ਚਿੱਤ 'ਚ ਵਸਾਉਂਦੇ। ਆਪ ਭੁੱਲਾ ਕੇ ਪ੍ਰਭ ਆਪ ਭੁਲਾਇਆ, ਇਹ ਜੀਉ ਵਿਡਾਣੀ ਚਾਕਰੀ ਲਾਇਆ। ਮਹਾ ਦੁੱਖ ਖੱਟੇ ਬਿਰਥਾ ਜਨਮ ਗਵਾਇਆ। ਫਿਰ ਕਹਿੰਦੇ ਜਿਹੜਾ ਜੀਵ ਮਾਇਆ ਵਿੱਚ ਗਲਤਾਨ ਆ, ਕਹਿੰਦੇ ਉਹ ਆਪ ਮਾਇਆ ਵਿੱਚ ਲੱਗਿਆ ਕਿ ਵਾਹਿਗੁਰੂ ਜੀ ਨੇ ਉਹਨੂੰ ਮਾਇਆ ਵਿੱਚ ਲਾਇਆ? ਕਹਿੰਦੇ ਜੋ ਮਾਇਆ ਵਿੱਚ ਲੱਗੇ ਨੇ ਉਹ ਤਾਂ ਕਹਿੰਦੇ ਇੱਦਾਂ ਕਿ ਜਿਵੇਂ ਕਿਸੇ ਦੂਸਰੇ ਦੀ ਕਹਿੰਦੇ ਨੌਕਰੀ ਕਰ ਰਹੇ ਨੇ, ਕਿ ਬਿਨਾਂ ਬਿਨਾਂ ਪੈਸਿਆਂ ਤੋਂ ਨੌਕਰੀ ਕਰ ਰਹੇ ਨੇ ਮਾਇਆ ਦੀ।
ਕਹਿੰਦੇ ਉਹਨਾਂ ਨੂੰ ਜੋ ਮਾਇਆ ਦੇ ਦੁੱਖ, ਮਾਇਆ ਦੇ ਕਹਿੰਦੇ ਭਟਕਣਾ ਵਿੱਚ ਲੱਗੇ ਨੇ, ਉਹਨਾਂ ਨੂੰ ਕਹਿੰਦੇ ਬੜੇ ਦੁੱਖ ਮਿਲਦੇ ਨੇ। ਤੇ ਜਿਹੜਾ ਇਹ ਜਨਮ ਆ ਨਾ, ਕਿਉਂਕਿ ਵਾਹਿਗੁਰੂ ਜੀ ਦਾ ਨਾਮ ਨਹੀਂ ਜਪਦੇ, ਇਹ ਜਨਮ ਗਵਾ ਕੇ ਜਾਂਦੇ ਨੇ ਇੱਥੋਂ ਬਿਰਥਾ, ਕੁਛ ਖੱਟੀ ਨਹੀਂ ਖੱਟਦੇ। ਕਿਰਪਾ ਕਰ ਸਤਿਗੁਰੂ ਮਿਲਾਏ, ਏਕੋ ਨਾਮ ਚੇਤੇ ਵਿੱਚੋਂ ਭਰਮ ਚੁਕਾਏ। ਨਾਨਕ ਨਾਮ ਜਪੇ ਨਾਉ ਨੌ ਨਿਧ ਪਾਏ। ਫਿਰ ਕਹਿੰਦੇ ਜਿਸ ਜੀਵ ਤੇ ਪਰਮਾਤਮਾ ਜੀ ਕਿਰਪਾ ਕਰਦੇ ਨੇ, ਉਸ ਜੀਵ ਨੂੰ ਸਤਿਗੁਰੂ ਦੇ ਨਾਲ ਮਿਲਾਉਂਦੇ ਨੇ। ਫਿਰ ਉਹ ਜੀਵ ਦੇ ਅੰਦਰੋਂ ਮਾਇਆ ਦਾ ਭਰਮ ਖਤਮ ਹੋ ਜਾਂਦਾ। ਉਹ ਜੀਵ ਆਪਣੇ ਚੇਤੇ ਵਿੱਚ ਸਿਰਫ ਉਸ ਵਾਹਿਗੁਰੂ ਜੀ ਦੇ ਨਾਮ ਨੂੰ ਵਸਾਉਂਦੇ ਨੇ ਤੇ ਇਹ ਨਾਮ ਹੈ ਜੋ ਵਾਹਿਗੁਰੂ ਜੀ ਦਾ, ਉਹਨਾਂ ਲਈ ਜਿਸ ਤਰ੍ਹਾਂ ਸੰਸਾਰ ਦੇ ਨੌ ਖਜ਼ਾਨੇ ਹੁੰਦੇ ਨੇ, ਇਸ ਤਰ੍ਹਾਂ ਹੈ ਨਾਮ। ਫਿਰ ਨਾਨਕ ਜੀ ਕਹਿੰਦੇ ਨੇ ਉਹ ਇਹ ਨੌ ਖਜ਼ਾਨੇ ਰੂਪੀ ਨਾਮ ਨੂੰ ਜਪਦੇ ਨੇ ਤੇ ਵਾਹਿਗੁਰੂ ਜੀ ਵਿੱਚ ਲੀਨ ਰਹਿੰਦੇ ਨੇ। ਗੌੜੀ ਗੁਆਰੇਰੀ ਮਹੱਲਾ ਤੀਜਾ। ਜਿਨਾ ਗੁਰਮੁਖ ਧਿਆਇਆ ਤਿਨ ਪੁੱਛੋ ਜਾਏ, ਗੁਰ ਸੇਵਾ ਤੇ ਮਨ ਪਤੀਆਏ। ਫਿਰ ਪਾਤਸ਼ਾਹ ਕਹਿੰਦੇ ਨੇ ਕਿ ਜਿਨ੍ਹਾਂ ਨੇ ਗੁਰੂ ਦੇ ਸਨਮੁਖ ਹੋ ਕੇ ਉਸ ਵਾਹਿਗੁਰੂ ਜੀ ਦੇ ਨਾਮ ਨੂੰ ਧਿਆਇਆ, ਕਹਿੰਦੇ ਉਹਨਾਂ ਤੋਂ ਜਾ ਕੇ ਸਲਾਹ ਲਈਏ ਕਿ ਵੀ ਕਿਸ ਤਰ੍ਹਾਂ ਧਿਆਇਆ। ਫਿਰ ਕਹਿੰਦੇ ਉਹ ਕਹਿੰਦੇ ਨੇ ਗੁਰ ਸੇਵਾ ਤੇ ਮਨ ਪਤੀਆਏ। ਕਹਿੰਦੇ ਜਦੋਂ ਅਸੀਂ ਗੁਰੂ ਦੀ ਸੇਵਾ ਕਰਦੇ ਹਾਂ ਤਾਂ ਸਾਡਾ ਮਨ ਵਾਹਿਗੁਰੂ ਜੀ ਦੇ ਵਿੱਚ ਪਤੀਜ ਜਾਂਦਾ, ਸਾਨੂੰ ਵਾਹਿਗੁਰੂ ਜੀ ਦੇ ਪ੍ਰੇਮ ਦੇ ਵਿੱਚ ਸਾਡੀ ਸ਼ਰਧਾ ਬਣ ਜਾਂਦੀ ਆ। ਸੇ ਧਨਵੰਤ ਹਰ ਨਾਮ ਕਮਾਏ, ਪੂਰੇ ਗੁਰ ਤੇ ਸੋਝੀ ਪਾਏ। ਕਹਿੰਦੇ ਪੂਰੇ ਗੁਰੂ ਤੋਂ ਉਹ ਜੀਵ ਇਹ ਚੰਗੀ ਮੱਤ ਲੈਂਦੇ ਨੇ ਤੇ ਕਹਿੰਦੇ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗ ਜਾਂਦਾ ਵੀ ਉਹੀ ਧਨਾਢ ਨੇ ਜੋ ਹਰੀ ਦੇ ਨਾਮ ਦੀ ਕਮਾਈ ਕਰਦੇ ਨੇ। ਉਹਨਾਂ ਦੇ ਪੱਲੇ ਇਹ ਗੱਲ ਪੈ ਜਾਂਦੀ ਆ ਕਿ ਧਨਵੰਤ ਉਹੀ ਹੋ ਸਕਦਾ ਜੋ ਵਾਹਿਗੁਰੂ ਜੀ ਦੇ ਨਾਮ ਨੂੰ ਇਕੱਠਾ ਕਰਦਾ। ਹਰ ਹਰ ਨਾਮ ਜਪੋ ਮੇਰੇ ਭਾਈ, ਗੁਰਮੁਖ ਸੇਵਾ ਹਰ ਘਾਲ ਥਾਏ ਪਾਈ। ਰਹਾਉ। ਕਹਿੰਦੇ ਹੇ ਭਾਈ, ਉਸ ਪਰਮਾਤਮਾ ਦਾ ਨਾਮ ਸਦਾ ਜਪਦੇ ਰਹੋ। ਕਹਿੰਦੇ ਗੁਰੂ ਦੇ ਸਨਮੁਖ ਰਹਿ ਕੇ ਜਦੋਂ ਅਸੀਂ ਸੇਵਾ ਭਗਤੀ ਕਰਦੇ ਹਾਂ ਤਾਂ ਇਹ ਸੇਵਾ ਭਗਤੀ ਪਰਮਾਤਮਾ ਵੱਲੋਂ ਸਾਡੀ ਕਬੂਲ ਹੋ ਜਾਂਦੀ ਆ, ਜਿਹੜੀ ਸਾਡੀ ਘਾਲ ਆ ਥਾਏ ਪੈ ਜਾਂਦੀ ਆ ਪਰਮਾਤਮਾ ਜੀ ਵੱਲੋਂ।
ਆਪ ਪਛਾਣੈ ਮਨ ਨਿਰਮਲ ਹੋਏ, ਜੀਵਨ ਮੁਕਤ ਹਰ ਪਾਵੈ ਸੋਏ। ਹਰ ਗੁਣ ਗਾਵੈ ਮਤ ਊਤਮ ਹੋਏ, ਸਹਜੇ ਸਹਿਜ ਸਮਾਵੈ ਸੋਏ। ਕਹਿੰਦੇ ਜੋ ਜੀਵ ਆਪ ਪਛਾਣੈ ਮਨ ਨਿਰਮਲ ਹੋਏ, ਜੋ ਕਹਿੰਦੇ ਆਪੇ ਦੀ ਪਛਾਣ ਕਰਦੇ ਨੇ, ਉਹਨਾਂ ਦਾ ਮਨ ਕਹਿੰਦੇ ਨਿਰਮਲ ਹੋ ਜਾਂਦਾ। ਜੋ ਆਪਣੇ ਅੰਦਰ ਆਪਣੇ ਮਨ ਦੀ ਖੋਜ ਕਰਦੇ ਨੇ, ਉਹਨਾਂ ਦਾ ਮਨ ਨਿਰਮਲ ਹੋ ਜਾਂਦਾ। ਫਿਰ ਕਹਿੰਦੇ ਜੀਵਨ ਮੁਕਤ ਹਰ ਪਾਵੈ ਸੋਏ, ਕਹਿੰਦੇ ਉਹ ਜੀਂਦੇ ਜੀ ਵਿਕਾਰਾਂ ਤੋਂ ਮੁਕਤ ਹੋ ਜਾਂਦੇ ਨੇ, ਫਿਰ ਉਹ ਹਰੀ ਨੂੰ ਪਾ ਲੈਂਦੇ ਨੇ। ਕਹਿੰਦੇ ਪਰਮਾਤਮਾ ਦੇ ਗੁਣ ਗਾਇਆਂ ਜੀਵ ਦੀ ਜਿਹੜੀ ਮੱਤ ਹੈਗੀ ਆ, ਬੁੱਧੀ ਹੈਗੀ ਆ, ਉਹ ਸ੍ਰੇਸ਼ਟ ਹੋ ਜਾਂਦੀ ਆ। ਫਿਰ ਉਹ ਆਤਮਿਕ ਅਡੋਲਤਾ ਵਿੱਚ ਰਹਿ ਕੇ ਵਾਹਿਗੁਰੂ ਜੀ ਦੇ ਵਿੱਚ ਸਮਾਈ ਉਹਨਾਂ ਦੀ ਹੋ ਜਾਂਦੀ ਆ। ਦੂਜੇ ਭਾਏ ਨ ਸੇਵਿਆ ਜਾਏ, ਹਉਮੈ ਮਾਇਆ ਮਹਾ ਬਿਖ ਖਾਏ। ਕਹਿੰਦੇ ਜੋ ਜੀਵ ਦੂਜੇ ਭਾਏ ਮਾਇਆ ਦੇ ਪਿਆਰ ਵਿੱਚ ਲੱਗੇ ਨੇ, ਉਹਨਾਂ ਕੋਲੋਂ ਪਰਮਾਤਮਾ ਦੀ ਸੇਵਾ ਭਗਤੀ ਨਹੀਂ ਕੀਤੀ ਜਾਂਦੀ। ਉਹ ਕਹਿੰਦੇ ਮਾਇਆ ਦੀ ਤੇ ਹਉਮੈ ਦੀ ਜ਼ਹਿਰ ਹੀ ਖਾਂਦੇ ਨੇ। ਪੁੱਤ ਕੁਟੰਬ ਗ੍ਰਹਿ ਮੋਹਿਆ ਮਾਏ, ਮਨਮੁਖ ਅੰਧਾ ਆਵੈ ਜਾਏ। ਕਹਿੰਦੇ ਜੋ ਜੀਵ ਮਨ ਦੇ ਪਿੱਛੇ ਚੱਲਦੇ ਨੇ, ਆਪਣੇ ਮਨ ਦੇ ਪਿੱਛੇ ਚੱਲਣ ਕਰਕੇ ਅਸਲੀਅਤ ਤੋਂ ਅੰਨ੍ਹੇ ਹੋਏ ਹੁੰਦੇ ਨੇ, ਕਹਿੰਦੇ ਉਹ ਪੁੱਤ, ਪਰਿਵਾਰ, ਘਰ ਇਹਦੇ ਮੋਹ ਦੇ ਵਿੱਚ ਹੀ ਲੱਗੇ ਰਹਿੰਦੇ ਨੇ। ਉਹ ਕਹਿੰਦੇ ਜੀਵਨ ਦੀ ਅਸਲੀਅਤ ਨੂੰ ਨਹੀਂ ਸਮਝਦੇ ਤੇ ਜੰਮਣ ਮਰਨ ਦੇ ਚੱਕਰ 'ਚ ਪਏ ਰਹਿੰਦੇ ਨੇ। ਹਰ ਹਰ ਨਾਮ ਦੇਵੈ ਜਨ ਸੋਏ, ਅਨਦਿਨ ਭਗਤ ਗੁਰ ਸਬਦੀ ਹੋਏ। ਕਹਿੰਦੇ ਜਿਸ ਜੀਵ ਨੂੰ ਪਰਮਾਤਮਾ ਦਾ ਨਾਮ ਦਾ ਦਾਨ ਮਿਲ ਗਿਆ, ਕਹਿੰਦੇ ਉਹ ਜੀਵ ਹਰ ਰੋਜ਼ ਹੀ ਕਹਿੰਦੇ ਗੁਰੂ ਦੇ ਸ਼ਬਦ ਦੇ ਦੁਆਰਾ ਪਰਮਾਤਮਾ ਦੀ ਭਗਤੀ ਕਰਦੇ ਨੇ। ਗੁਰਮਤਿ ਵਿਰਲਾ ਬੂਝੈ ਕੋਏ, ਨਾਨਕ ਨਾਮ ਸਮਾਵੈ ਸੋਏ। ਕਹਿੰਦੇ ਪਾਤਸ਼ਾਹ ਕਿ ਗੁਰੂ ਦੀ ਮੱਤ ਤੇ ਚੱਲ ਕੇ ਕੋਈ ਵਿਰਲਾ ਜੀਵ ਹੀ ਸਮਝਦਾ ਹੈ ਕਿ ਪਰਮਾਤਮਾ ਦੇ ਨਾਮ ਦੇ ਵਿੱਚ ਸਮਾਈ ਹੋਣ ਦੇ ਲਈ ਗੁਰੂ ਦੇ ਲੜ ਲੱਗਣਾ ਹੈ, ਗੁਰੂ ਦੇ ਲੜ ਲੱਗ ਕੇ ਪਰਮਾਤਮਾ ਦੀ ਸੇਵਾ ਭਗਤੀ ਕਰਨੀ ਹੈ ਤੇ ਫੇਰ ਹੀ ਪਰਮਾਤਮਾ ਦੇ ਵਿੱਚ ਸਮਾਈ ਹੋ ਸਕਦੀ ਹੈ। ਕਹਿੰਦੇ ਗੁਰੂ ਦੀ ਮੱਤ ਤੇ ਚੱਲ ਕੇ ਕੋਈ ਵਿਰਲਾ ਹੀ ਇਸ ਅਸਲੀਅਤ ਨੂੰ ਸਮਝਦਾ ਹੈ। ਫਿਰ ਨਾਨਕ ਜੀ ਕਹਿੰਦੇ ਨੇ ਜੋ ਇਸ ਅਸਲੀਅਤ ਨੂੰ ਸਮਝ ਆ ਜਾਂਦਾ ਕੋਈ ਵਿਰਲਾ ਜੀਵ, ਫਿਰ ਕਹਿੰਦੇ ਉਹਦੀ ਹੀ ਨਾਮ ਦੇ ਵਿੱਚ ਸਮਾਈ ਹੁੰਦੀ ਹੈ।
ਹਾਂਜੀ ਸੰਗਤ ਜੀ, ਜਿਸ ਤਰ੍ਹਾਂ ਹੁਣ ਆਪਾਂ ਦੇਖਦੇ ਹਾਂ ਕਿ ਆਪਾਂ ਤਕਰੀਬਨ ਇੱਕ ਸੌ ਇਕਾਹਠ ਅੰਗ ਤੱਕ Guru Granth Sahib ji ਦੀ ਬਾਣੀ ਦੀ ਵਿਚਾਰ ਕਰਦੇ ਆ ਰਹੇ ਹਾਂ ਤੇ ਦੇਖਦੇ ਹਾਂ ਕਿ ਹਰ ਇੱਕ ਅੰਗ ਦੇ ਉੱਤੇ ਗੁਰੂ ਸਾਹਿਬਾਨ ਨੇ, ਭਗਤ ਸਾਹਿਬਾਨ ਨੇ ਕਿਸ ਤਰ੍ਹਾਂ ਆਪਾਂ ਨੂੰ ਨਾਮ ਜਪਣ ਦੀ ਮਹਿਮਾ ਦੱਸੀ ਆ ਕਿ ਸਾਡੇ ਜੀਵਾਂ ਲਈ ਇੱਕ ਨਾਮ ਜਪਣਾ ਹੀ ਕੰਮ ਹੈ, ਇਹੀ ਸ੍ਰੇਸ਼ਟ ਕਾਰ ਹੈ। ਅਸੀਂ ਦੂਸਰੇ ਆਪਣੇ ਕੰਮ ਕਰਦਿਆਂ ਕਰਦਿਆਂ ਚੇਤੇ ਵਿੱਚ ਨਾਮ ਨੂੰ ਰੱਖਣਾ, ਸਾਡੀ ਜਿਹੜੀ ਸੁਰਤ ਆ ਉਹ ਹਮੇਸ਼ਾ ਪਰਮਾਤਮਾ ਦੇ ਚਰਨਾਂ ਵਿੱਚ ਜੁੜੀ ਰਹੇ। ਅਸੀਂ ਹੱਥਾਂ ਨਾਲ ਕੰਮ ਕਰੀਏ, ਅਸੀਂ ਆਪਣੇ ਕੰਮ ਵੀ ਕਰੀਏ, ਪਰ ਸਾਡਾ ਜਿਹੜਾ ਚੇਤਾ ਉਹਦੀ ਸੂਈ ਹਮੇਸ਼ਾ ਪਰਮਾਤਮਾ ਦੇ ਚਰਨਾਂ 'ਚ ਰਹੇ। ਉਹਦੇ ਚਰਨ ਜਿਹੜੇ ਕਮਲ ਵਰਗੇ ਨੇ, ਚਰਨ ਕਮਲ ਹਿਰਦੇ 'ਚ ਵਸਾਈ ਰੱਖਣੇ ਨੇ। ਔਰ ਜਦੋਂ ਉਹ ਵਸੇ ਰਹਿੰਦੇ ਨੇ ਨਾ, ਤਾਂ ਸਾਡਾ ਹਿਰਦਾ ਬੜਾ ਪ੍ਰਸੰਨ ਚਿੱਤ ਰਹਿੰਦਾ, ਅਸੀਂ ਆਨੰਦ ਵਿੱਚ ਰਹਿੰਦੇ ਹਾਂ। ਫਿਰ ਸਾਨੂੰ ਦੁੱਖ ਦੁੱਖ ਨਹੀਂ ਵਿਆਪਦਾ। ਦੁੱਖ ਹੈ ਪਰ ਪਰਮਾਤਮਾ ਵੱਲੋਂ ਉਹ ਦੁੱਖ ਨੂੰ ਸਹਿਣ ਦੀ ਫਿਰ ਸਮਰੱਥਾ ਮਿਲ ਜਾਂਦੀ ਆ। ਇਹ ਪਰਮਾਤਮਾ ਦੇ ਰੰਗ ਨੇ ਸੰਗਤ ਜੀ, ਔਰ ਰੰਗ ਬੜੇ ਨਿਆਰੇ ਨੇ ਔਰ ਬੜੇ ਪਿਆਰੇ ਨੇ। ਵਾਹਿਗੁਰੂ ਜੀ ਆਪਣੇ ਸਾਰਿਆਂ ਤੇ ਰਹਿਮਤ ਕਰਨ, ਵਾਹਿਗੁਰੂ ਜੀ ਦੇ ਚਰਨਾਂ ਦੀ ਪ੍ਰੀਤ ਸਾਨੂੰ ਹਮੇਸ਼ਾ ਦੇਈ ਰੱਖਣ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਬਹੁਤ ਗਲਤੀਆਂ ਹੋਈਆਂ ਨੇ ਜੀ, ਅਣਜਾਣ ਸਮਝ ਕੇ ਬਖਸ਼ ਦਿਓ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਕੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਆਪ ਦੀ ਇਸ ਅਣਜਾਣ ਬੱਚੀ ਤੋਂ ਬੇਅੰਤ ਬੇਅੰਤ ਗਲਤੀਆਂ ਹੁੰਦੀਆਂ ਨੇ ਜੀ, ਅਣਜਾਣ ਸਮਝ ਕੇ ਬਖਸ਼ ਦਿਓ ਸਤਿਗੁਰੂ ਜੀ, ਅੱਗੇ ਤੋਂ ਸੁਮੱਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ।